ਕੀ ਨਾਂ ਆਪਣਾ ਤੇ ਇੱਕ FIR lodge ਹੋਈ ਜਿਹਦੇ ਤੁਸੀਂ ਕੰਪਲੇਨੈਂਟ ਹੋ, ਉਹ ਕੀ ਸਾਰਾ ਮਾਮਲਾ ਸੀ?
ਮੇਰਾ ਨਾਮ ਹਰਪਾਲ ਸਿੰਘ ਯੂਕੇ, ਮੈਂ NRI ਹਾਂ। ਇਹ ਮਾਮਲਾ 2005 ਦਾ, ਸਾਡੇ ਇੱਕ ਪਿੰਡ ਦਬੁਰਜੀ, ਇੱਥੋਂ 3 ਕਿਲੋਮੀਟਰ ਕਰੀਬ ਮਿਲ ਪੰਜਾਬ ਓਵਰਸੀਜ਼ ਪ੍ਰਾਈਵੇਟ ਲਿਮਟਿਡ ਕੰਪਨੀ, ਅਸੀਂ ਰਾਈਸ ਮਿਲ ਲਾਈ ਸੀ, ਜਿਸ ਦੇ ਦੌਰਾਨ ਅਸੀਂ ਜਦੋਂ ਲਾਈ ਸੀ ਉਦੋਂ ਉਹਨਾਂ ਨੇ ਸਾਨੂੰ ਮਨਜ਼ੂਰੀਆਂ ਦੇ ਦਿੱਤੀਆਂ ਸਾਰੀਆਂ ਡਿਪਾਰਟਮੈਂਟਾਂ ਨੇ। ਕੁਝ ਚਿਰ ਬਾਅਦ ਹੀ ਇਹ ਪੁੱਡਾ ਐਕਟ ਦਾ ਕਾਨੂੰਨ ਆ ਗਿਆ ਵੀ ਇੱਥੇ ਕਨੈਕਸ਼ਨ ਨਹੀਂ ਮਿਲ ਸਕਦਾ ਕਿਉਂਕਿ ਸੜਕ ਚੌੜੀ ਹੋਣੀ ਸੀ। ਤੇ ਅਸੀਂ ਇਹਨਾਂ ਕੋਲ 70 ਲੱਖ 30 ਹਜ਼ਾਰ ਲੋਨ ਲਿਆ ਸੀ, ਉਦੋਂ ਅਸੀਂ 1 ਕਰੋੜ 94 ਲੱਖ ਦਾ ਇਨਵੈਸਟ ਕੀਤੀ। ਜਦੋਂ PFC ਦੇ ਇੰਸਪੈਕਟਰ ਆਏ, ਇੰਸਪੈਕਸ਼ਨ ਕੀਤੀ, ਯੂਨਿਟ ਜਿਹੜਾ ਵਰਕਿੰਗ 'ਚ ਆ ਗਿਆ, ਉਹਨਾਂ ਕਿਹਾ ਵੀ ਦੋ ਕਿਸ਼ਤਾਂ ਤੁਹਾਨੂੰ ਦੇਤੀਆਂ 38 ਲੱਖ 24 ਹਜ਼ਾਰ ਦੀ ਤੇ ਇੱਕ ਆਪਣੇ 24 ਹਜ਼ਾਰ ਦੀ। ਤੀਜੀ ਕਿਸ਼ਤ ਦੇਣ ਲੱਗਾ, ਕਹਿੰਦੇ ਤੁਹਾਡਾ ਯੂਨਿਟ ਵਰਕਿੰਗ ਨਹੀਂ ਹੈਗਾ। ਮੈਂ ਕਿਹਾ ਜੀ ਵਰਕਿੰਗ ਹੈਗਾ, ਅਸੀਂ ਲਾ ਲਿਆ, ਜਨਰੇਟਰ ਲਾ ਲਿਆ, ਪਰ ਉਹਨਾਂ ਕਿਹਾ ਕਨੈਕਸ਼ਨ ਮਿਲਿਆ ਤੁਹਾਨੂੰ ਅਸੀਂ ਪੈਸੇ ਨਹੀਂ ਦੇ ਸਕਦੇ। ਸਾਡਾ ਯੂਨਿਟ ਬੰਦ ਹੋ ਗਿਆ। ਮੈਂ ਫਿਰ ਵਿਦੇਸ਼ ਚਲਾ ਗਿਆ, ਹਾਲਾਤ ਖਰਾਬ ਸੀ, ਸਾਡੀ ਗੋਲੀ ਚੱਲ ਗਈ ਸੀ ਪਿੰਡ। ਇਹ ਮੇਰਾ ਸਹੁਰਾ ਇੱਥੇ, ਉਹਨਾਂ ਦੀ ਡੈਥ ਹੋ ਗਈ। ਮੇਰੀ ਵਾਈਫ ਇੰਗਲੈਂਡ ਤੋਂ ਵਾਪਸ ਆਈ, ਉਹ ਡਿਪਰੈਸ਼ਨ 'ਚ ਇੰਨੇ ਆ ਗਏ ਬਹੁਤ ਜ਼ਿਆਦੇ ਵੀ ਸਾਡੇ ਮਿਲ ਇਹਨਾਂ ਨੇ ਫਿਰ 2005 ਦੀ ਸਤੰਬਰ ਦੇ ਵਿੱਚ 6 ਲੱਖ ਨੂੰ ਕਿੱਲਾ ਵੇਚਤਾ ਤੇ ਜਿਹੜੀ ਮਸ਼ੀਨਰੀ ਸਾਰੀ ਗਾਇਬ ਕਰ ਲਈ, ਖੁਰਦ-ਬੁਰਦ ਕਰ ਲਈ ਤੇ ਉਹ ਮਸ਼ੀਨਰੀ ਜਿਹੜੀ ਆ ਉਹਦੇ 44 ਲੱਖ ਦੇ ਬਿੱਲ ਲੱਗੇ, ਉਹ ਵੀ ਖਾ ਗਏ। ਇਹ ਜਿਹੜਾ ਇੱਕ ਪੂਰਾ ਗੈਂਗਸਟਰ, ਇਹਨਾਂ 15 ਮਿੱਲਾਂ ਤਰਨਤਾਰਨ ਰੋਡ ਦੇ ਉੱਤੇ ਔਰ ਮੀਰਾਂਕੋਟ ਦੇ ਵਿੱਚ ਆਰਗੈਨਿਕ ਫੈਕਟਰੀ ਆ, ਉਹ ਵੀ ਖਾ ਗਏ ਸ਼ਰਦ ਕਪੂਰ ਦੀ। ਗੋਇੰਦਵਾਲ ਸਾਰਾ ਖਾਲੀ ਹੋ ਗਿਆ। ਇਹਨਾਂ ਨੇ ਸਾਡੀ ਗੱਲ ਨਾ ਸੁਣੀ। ਮੈਂ ਆਣ ਕੇ 16 ਵਿੱਚ ਦਰਖਾਸਤਾਂ ਤੇ ਜਦੋਂ ਮੈਂ ਬਾਹਰੋਂ ਆਇਆ, ਮੈਂ ਆਰਟੀਆਂ ਪਾਈਆਂ, PFC ਨੂੰ ਮਿਲਿਆ, MD ਨੂੰ ਮਿਲਿਆ, ਸਾਰਿਆਂ ਨੂੰ ਮਿਲਿਆ, ਮੰਤਰੀ ਸਾਹਿਬ ਨੂੰ ਮਿਲਿਆ। ਉਦੋਂ ਮੰਤਰੀ ਕਾਂਗਰਸ ਦੇ ਮੰਤਰੀ ਸੀ ਜਿਹੜੇ ਅੱਜ ਕੱਲ੍ਹ ਜੇਲ੍ਹ 'ਚ ਆ, ਉਹਨਾਂ ਮੇਰੀ ਗੱਲ ਨਾ ਸੁਣੀ। ਮੈਂ ਕਿਹਾ ਜੀ ਮੇਰੇ ਨਾਲ ਧੱਕਾ ਹੋ ਗਿਆ, ਅਸੀਂ ਤੇ NRI, ਅਸੀਂ ਤੇ ਆਪਣਾ ਕੰਮ ਕਾਰੋਬਾਰ ਕਰਨੇ ਆ ਤੇ ਅਸੀਂ ਤੇ ਇੱਥੇ ਆਏ ਤੁਹਾਡੇ ਕੋਲ, ਪਰ ਤੁਸੀਂ ਸਾਨੂੰ ਧੱਕਾ ਕੀਤਾ। ਸਾਡੀ ਇੱਕ 2.5 ਕਰੋੜ ਦੀ ਪ੍ਰਾਪਰਟੀ ਜਿਹੜੀ ਤੁਸੀਂ 14 ਲੱਖ 96 ਹਜ਼ਾਰ 'ਚ ਵੇਚ ਕੇ ਦਿੱਤੀ। ਬਹੁਤ ਮਾੜੀ ਗੱਲ, ਪਰ ਇਹਨਾਂ ਮੇਰੀ ਸੁਣੀ ਨਾ। ਹਾਰ ਕੇ ਅਸੀਂ ਫਿਰ DGP ਨੂੰ ਮਿਲੇ, DGP ਸਾਹਿਬ ਨੇ ਇਨਕੁਆਇਰੀ ਕਰਾਈ। ਪਹਿਲੋਂ ਅੰਮ੍ਰਿਤਸਰ ਆਈ, ਅੰਮ੍ਰਿਤਸਰੋਂ ਆਂਦੇ ਰਿਹਾਇਸ਼ ਤੁਹਾਡੀ, ਮੈਂ ਰਿਹਾਇਸ਼ ਅੰਮ੍ਰਿਤਸਰ ਆ ਮੌਕੇ ਤੇ, ਹੁਣ ਸਾਡੀ ਤਰਨਤਾਰਨ। ਉਹਨਾਂ ਫਿਰ ਤਰਨਤਾਰਨ ਭੇਜੀ SSP, ਮਾਨਯੋਗ SSP ਸਾਹਿਬ ਨੂੰ। ਉਹਨਾਂ ਫਿਰ ਲੰਮੀ ਚੌੜੀ ਇਨਕੁਆਇਰੀ 5-6 ਮਹੀਨੇ ਚੱਲੀ, ਸਾਰੇ ਬੰਦੇ ਉਹਨਾਂ ਨੇ ਤਲਬ ਕੀਤੇ, ਸਾਰੇ ਕੁਝ ਉਹਨਾਂ ਦਾ ਕਾਗਜ਼ੀ ਕਾਰਵਾਈ ਕੀਤੀ, ਪਰ ਉਹਨਾਂ ਨੇ ਇੱਕੋ ਆਖਿਆ ਸਾਨੂੰ ਪਤਾ ਨਹੀਂ। ਮੈਂ ਕਿਹਾ ਜੇ ਤੁਸੀਂ 23/8 ਨੂੰ ਕਬਜ਼ਾ ਕਰ ਲਿਆ ਸੀ ਤੇ ਮਸ਼ੀਨਰੀ ਕਿੱਥੇ ਗਈ? ਵੇਚਣ ਤੋਂ 3 ਮਹੀਨੇ ਬਾਅਦ, 3 ਮਹੀਨੇ ਬਾਅਦ ਵੀ ਇਹਨਾਂ ਨੇ ਮਤਲਬ ਉਹ ਮਸ਼ੀਨਰੀ ਦਾ ਦੱਸਿਆ ਨਾ। ਫਿਰ ਵੇਖੋ ਸਭ ਤੋਂ ਵੱਡਾ ਗੱਲ ਕੀ ਹੋਈ ਕਿ ਉਹ ਮਸ਼ੀਨਰੀ 60,000 ਚ ਕਬਾੜ ਵੇਚਤਾ ਤੇ ਸ਼ੀਟਾਂ ਲਾਹ ਕੇ ਲੈ ਗਏ, ਸ਼ੈੱਡ ਲਾਹ ਕੇ ਲੈ ਗਏ, ਦਫ਼ਤਰ ਸਾਰਾ ਚੁੱਕ ਕੇ ਲੈ ਗਏ, ਸਾਡਾ ਦਫ਼ਤਰ, ਸਮਾਨ, ਜਨਰੇਟਰ ਸਭ ਲੈ ਗਏ। ਇਹਨਾਂ ਕੋਈ ਪਰਵਾਹ ਨਹੀਂ ਕੀਤੀ। ਉਹ ਹਾਰ ਕੇ ਹੁਣ 28, ਪਰਸੋਂ 28 ਤਰੀਕ ਨੂੰ ਇਹਨਾਂ ਦੇ ਖਿਲਾਫ FIR ਦਰਜ ਹੋ ਗਈ 406, 420, ਜਿਹਦੀ ਇਨਕੁਆਇਰੀ ਹੁਣ ਚੱਲ ਪਈ ਇਹਨਾਂ ਦੀ।
ਕੌਣ ਲੋਕ ਸੀ ਜਿਨ੍ਹਾਂ ਦੇ ਅਗੇਂਸਟ ਪਰਚਾ ਦਰਜ ਹੋਇਆ?
ਇਹ ਪੰਜਾਬ ਫਾਈਨੈਂਸ਼ੀਅਲ ਕਾਰਪੋਰੇਸ਼ਨ ਦੇ ਸੀਨੀਅਰ ਅਫਸਰ ਸੀ ਇੱਕ ਇਹਨਾਂ ਦੇ ਵਿੱਚ, ਉਦੋਂ MD ਸਾਹਿਬ ਸੀ ਜਿਹੜੇ ਸੋਮ ਪ੍ਰਕਾਸ਼ ਜੀ, ਉਸ ਵੇਲੇ ਐਮਡੀ, ਅੱਜ ਕੱਲ੍ਹ ਉਹ ਸਾਬਕਾ ਮੰਤਰੀ ਆ, ਪਿਛਲੇ ਸਾਲ ਰਿਟਾਇਰ ਹੋਏ ਆ, ਐਤਕੀ ਇਲੈਕਸ਼ਨ 'ਚ ਉਹਨਾਂ ਦੀ ਵਾਈਫ ਹਾਰ ਗਈ ਆ, ਉਹ ਹੀ ਉਹਦਾ ਮੰਤਰੀ ਜਿਹੜੇ ਕਿ ਐਮਡੀ ਜਿਹੜੇ ਸਾਈਨ ਨੇ ਪਰਮਿਸ਼ਨ ਹੋਈ ਆ। ਤੇ ਜਿਹੜਾ ਇਹ ਲੈਣ ਵਾਲਾ ਜ਼ਮੀਨ ਉਹ ਮੁਖਤਾਰ ਸਿੰਘ ਤਰਨਤਾਰਨ ਦਾ ਆੜ੍ਹਤੀ ਆ, ਬੜਾ ਤਗੜੀ ਉਹਦੀ ਸ਼ਾਹੂਕਾਰ ਵਾ। ਉਹਦਾ ਕੰਮ ਇਹੋ ਆ, ਉਹਦਾ ਕੰਮ ਹੈ ਵੀ ਜਿਹੜੀਆਂ ਪ੍ਰਾਪਰਟੀਆਂ ਬੈਂਕ ਨਾਲ ਜਿਹੜੀਆਂ ਰਲ ਕੇ ਵੇਚਦੇ ਆ, ਸਮਾਨ ਵੀ ਖਾ ਜਾਂਦੇ ਆ, ਮਿੱਲ ਵੀ ਖਾ ਜਾਂਦੇ, ਸਭ ਕੁਝ ਖਾ ਜਾਂਦੇ ਆ, ਲੋਕੀ ਧੱਕੇ ਖਾਂਦੇ ਆ। ਇਹ ਪੰਜਾਬ ਫਾਈਨੈਂਸ਼ੀਅਲ ਕਮਿਸ਼ਨ ਚੰਡੀਗੜ੍ਹ 17 ਸੈਕਟਰ ਦਫ਼ਤਰ ਵਾ, ਜਿਨ੍ਹਾਂ ਨੇ ਖਾਧੀ, ਸਰਦਾਰ ਜੀਤ ਸਿੰਘ ਵਾ, ਹੋਰ ਕਾਫੀ ਅਫਸਰ, ਨਾਮ ਮੈਨੂੰ ਹੁਣ ਇੱਦਾਂ ਜ਼ਬਾਨੀ ਚੇਤੇ ਨਹੀਂ, ਕਾਫੀ ਅਫਸਰ ਜਿਨ੍ਹਾਂ ਨੇ ਇਹ ਸਾਰਾ ਮਿੱਲ ਖਾਧੀ, ਪੈਸਾ ਖਾਧਾ ਇਹਨਾਂ ਨੇ। ਸਭ ਤੋਂ ਵੱਡੀ ਬਿਮਾਰੀ ਕਿੱਥੋਂ ਪੈਂਦੀ? ਤਰਨਤਾਰਨ ਰੋਡ ਤੋਂ ਲੈ ਕੇ ਤੁਸੀਂ ਗਿਣ ਲਓ ਅੰਮ੍ਰਿਤਸਰ ਤੱਕ ਕੋਈ ਮਿੱਲ ਨਹੀਂ ਬਚੀ ਜਿਹੜੀ ਇਹਨਾਂ ਨਹੀਂ ਖਾਧੀ।
ਪੰਜਾਬ ਫਾਈਨੈਂਸ਼ੀਅਲ ਕਾਰਪੋਰੇਸ਼ਨ।
ਜਿਹੜੀ ਕਿ ਇੰਡਸਟਰੀ ਏਰੀਆ ਨੂੰ ਲੋਨ ਦਿੰਦੀ ਆ, ਗੋਇੰਦਵਾਲ ਸਾਰਾ ਖਤਮ ਕਰਤਾ ਇਹਨਾਂ ਨੇ। ਇੱਥੋਂ ਦੇ ਬੱਚੇ ਬੇਰੁਜ਼ਗਾਰ ਹੋ ਗਏ, ਅਸੀਂ ਬਾਹਰ ਲੋਕ ਵਿਦੇਸ਼ ਚਲੇ ਕੇ ਧੱਕੇ ਖਾਂਦੇ ਆ, ਪਰ ਇਹਨਾਂ ਲੋਕਾਂ ਨੇ ਕਿਸੇ ਨੂੰ ਬਖਸ਼ਿਆ ਨਹੀਂ। ਇੰਨਾ ਕੁ ਨਹੀਂ ਬਖਸ਼ਿਆ ਵੀ ਘਰ ਲੋਕੀ ਇਹਨਾਂ ਦੇ ਕੋਠੀਆਂ ਬਣੀਆਂ ਪੰਚਕੂਲੇ 'ਚ, 6-6 ਮੰਜ਼ਿਲਾਂ ਕੋਠੀਆਂ, 500-500 ਗੱਜ ਬਣੀਆਂ ਤਨਖਾਹ ਲੈਣ ਵਾਲੇ ਮੁਲਾਜ਼ਮਾਂ ਦੀਆਂ, ਤੇ ਅਸੀਂ ਸੜਕਾਂ ਤੇ ਆਂਗੇ ਸਾਰੇ ਲੋਕ।
ਪੰਜਾਬ ਫਾਈਨੈਂਸ਼ੀਅਲ ਜਿਹੜੀ ਕਾਰਪੋਰੇਸ਼ਨ ਦੇ ਜਿਹੜੇ ਤੁਸੀਂ ਜਿਨ੍ਹਾਂ ਦੇ ਉੱਪਰ ਐਲੀਗੇਸ਼ਨ ਲਗਾਇਆ ਹੈ, ਜਿਨ੍ਹਾਂ ਦੇ ਉੱਪਰ ਮੁਕੱਦਮਾ ਦਰਜ ਹੋਇਆ ਹੈ, ਇਹ ਇਹਨਾਂ ਨੇ ਆਕਸ਼ਨ ਕੀਤੀ ਸੀ ਤੁਹਾਡੀ ਪ੍ਰਾਪਰਟੀ ਦੀ ਜਾਂ ਕਿਸ ਤਰ੍ਹਾਂ ਹੋਇਆ?
ਨਹੀਂ ਜੀ, ਆਕਸ਼ਨ ਤੇ ਕਰਦੇ ਹੀ ਨਹੀਂ। ਸਮਾਨ ਸਮੂਨ ਵੇਚ ਕੇ, ਖਾਲੀ ਵੇਚ ਕੇ ਤੇ ਉੱਥੋਂ ਹੀ ਸੱਦ ਦਿੰਦੇ ਬੰਦਾ ਆਪਣੇ ਦਫ਼ਤਰੇ ਹੀ। ਆਕਸ਼ਨ ਨਾ ਚਿੱਠੀ ਪਾਈ ਸਾਨੂੰ ਕੋਈ, ਨਾ ਸਾਨੂੰ ਨੋਟਿਸ ਦਿੱਤਾ ਕੋਈ ਇਹਨਾਂ ਨੇ। ਉਦਾਂ ਹੀ ਜਾ ਕੇ ਇਹਨਾਂ ਨੇ ਤੂੰ ਮੈਂ ਮਾਮੀ ਮਾਮੀ ਚਾਚਾ ਰਲ ਕੇ ਤੇ ਆਪੋ ਹੀ ਖਾ ਜਾਂਦੇ ਆ ਇਹ। ਤੇ ਇਹਨਾਂ ਇੱਕ ਨਹੀਂ ਖਾਧੀ ਮੇਰੀ। ਇਹ ਤੁਸੀਂ ਇਨਕੁਆਇਰੀ ਕਰਾਓ, ਸੀਬੀਆਈ ਇਨਕੁਆਇਰੀ ਕਰਾਓ ਕਿ ਸਾਰੇ ਪੰਜਾਬ ਦੀਆਂ ਮਿੱਲਾਂ, ਗੋਇੰਦਵਾਲ ਸਾਰਾ ਹੀ ਖਾਲੀ ਪਿਆ ਇਹਨਾਂ ਦੀ, ਇਹਨਾਂ ਦੁਖੀ ਹੋਏ ਆ। ਇੱਕ ਤਰਨਤਾਰਨ ਦੀ ਮਿੱਲ, ਉਹਦੀ ਸ਼ਿਕਾਇਤ ਗਈ ਆ, ਇੱਕ ਅੰਮ੍ਰਿਤਸਰ ਦੀ ਮਿੱਲ ਸ਼ਰਦ ਕਪੂਰ ਦੀ ਸ਼ਿਕਾਇਤ ਗਈ ਆ, ਕੋਰਟ ਕੇਸ ਚੱਲਣ ਡਿਆ ਮੈਨੂੰ।
ਪੰਜਾਬ ਜਿਹੜਾ ਫਾਈਨੈਂਸ਼ੀਅਲ ਕਾਰਪੋਰੇਸ਼ਨ ਜਿਹੜੇ ਇਹ ਅਕਿਊਜ਼ਡ ਨੇ, ਇਹ ਇਹਨਾਂ ਨਾਲ ਕਦੀ ਰਾਬਤਾ ਹੋਇਆ ਤੁਹਾਡਾ?
ਹਾਂਜੀ, ਮੈਂ ਪਹਿਲਾਂ ਜਾਂਦਾ, ਹੁਣ ਅੱਜ ਫੋਨ ਆਇਆ ਇੱਕ ਦੋ ਬੰਦਿਆਂ ਦੇ ਵੀ ਤੁਸੀਂ ਬੈਠੋ ਸਾਡੇ ਨਾਲ, ਬੈਠ ਕੇ ਤੁਹਾਡੀ ਗੱਲ ਕਰਾਣੇ, ਐਮਡੀ ਸਾਹਿਬ ਨਾਲ ਗੱਲ ਕਰਾ। ਮੈਂ ਗੱਲ ਕਾਹਦੀ ਕਰਾਉਣੀ ਆ, ਤੁਸੀਂ ਭੁਗਤੋ ਨਾ, ਇਦਾਂ ਕਰੋ, ਸਾਡੇ ਗਲਤੀ ਹੋਈ ਆ, ਸਾਡੇ ਘਰ ਵਿਕ ਜਾਣਗੇ, ਬੜਾ ਮੁਸ਼ਕਲ ਹੋਊ ਸਾਨੂੰ।
ਤੁਸੀਂ ਲੋਨ ਕਿੰਨਾ ਲਿੱਤਾ ਸੀ ਇਹਨਾਂ ਕੋਲੋਂ?
70 ਲੱਖ ਰੁਪਈਆ।
70 ਲੱਖ ਦਾ?
ਹਾਂ।
ਆਪਣੀ ਪ੍ਰਾਪਰਟੀ ਦੇ ਅੱਗੇ?
ਆਪਣੀ
ਉਸੇ ਬਿਲਡਿੰਗ ਕਿੰਨਾ ਏਰੀਆ ਕਿੰਨਾ ਸੀ?
ਉਹ ਇੱਕ 1.5 ਕਿੱਲਾ।
1.5 ਕਿੱਲਾ, ਤੇ 1.5 ਕਿੱਲਾ ਤੁਸੀਂ ਲਿੱਤਾ ਸੀ 70 ਲੱਖ?
ਹਾਂਜੀ।
ਤੇ ਇਹਨਾਂ ਨੇ ਵੇਚਤੀ 14 ਲੱਖ।
6 ਲੱਖ ਚ।
6 ਲੱਖ, ਯਾਨੀ ਕਾਰਪੋਰੇਸ਼ਨ ਨੂੰ ਵੀ ਘਾਟਾ ਪਿਆ।
ਕਿੱਲਾ। ਉਹ ਗਵਰਨਮੈਂਟ ਚੂਨਾ ਲਾਇਆ, ਗਵਰਨਮੈਂਟ ਚੂਨਾ ਵੱਖਰਾ ਲਾਇਆ, ਸਾਨੂੰ ਵੱਖਰਾ ਲਾਇਆ ਤੇ ਭਰ ਲੀਆਂ ਜੇਬਾਂ ਆਪਣੀਆਂ, ਪਰਸਨਲ ਇਹਨਾਂ ਦੀਆਂ ਜੇਬਾਂ ਭਰੀਆਂ। Thank you.
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.